ਅੱਗੇ ਵਧਦੇ ਹਾਂ, ਲੋਹੜੀ ਦੇ ਤਿਉਹਾਰ ਨੂੰ ਲੈ ਕੇ AJNALA ਦੇ ਬਾਜ਼ਾਰਾਂ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਸਖਤੀ ਕੀਤੀ ਗਈ ਹੈ। ਦੱਸ ਦੇਈਏ ਕਿ ਇਸ ਮੌਕੇ ਤੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕਰਦੇ ਹੋਏ AJNALA ਦੇ ਐਸਐਚਓ ਸੁਖਜਿੰਦਰ ਸਿੰਘ ਖਹਿਰਾ ਨੇ ਕਿਹਾ ਹੈ ਕਿ ਚਾਈਨਾ ਡੋਰ ਨੂੰ AJNALA ਸ਼ਹਿਰ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਪੁਲਿਸ ਪ੍ਰਸ਼ਾਸਨ ਨੇ ਆਪਣੇ ਢੰਗ ਦੇ ਨਾਲ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲੇ ਨੌਜਵਾਨਾਂ ਤੇ ਸਖਤ ਕਾਰਵਾਈ ਕਰੇਗੀ। AJNALA ਦੇ ਐਸਐਚਓ ਨੇ ਪਤੰਗਬਾਜ਼ੀ ਕਰਨ ਦੇ ਵਾਲੇ ਨੌਜਵਾਨਾਂ ਨੂੰ ਅਪੀਲ ਕੀਤਾ ਹੈ ਤੇ ਲੋਹੜੀ ਦੇ ਇਸ ਸ਼ੁਭ ਅਵਸਰ ਨੂੰ ਜਿਹੜਾ ਹੈ ਉਸ ਤਿਉਹਾਰ ਨੂੰ ਪਿਆਰ ਦੇ ਨਾਲ ਅਤੇ ਮੁਹੱਬਤ ਦੇ ਧਾਗੇ ਵਾਲੀ ਡੋਰ ਦੇ ਨਾਲ ਮਨਾਉਣ ਦੀ ਗੱਲ ਕੀਤੀ ਹੈ। ਇਸ ਦੇ ਨਾਲ ਹੀ ਕਿਹਾ ਹੈ ਕਿ ਸ਼ਹਿਰ ਦੇ ਮਾਹੌਲ ਨੂੰ ਵੀ ਖਰਾਬ ਕਰਨ ਵਾਲੇ ਨੂੰ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ।
ਜਿੱਥੇ ਬਾਜ਼ਾਰਾਂ ਵਿੱਚ ਰੌਣਕਾਂ ਨੇ, ਬਾਜ਼ਾਰਾਂ ਵਿੱਚ ਰਸ਼ ਆ, ਉਸੇ ਤਰੀਕੇ ਨਾਲ ਪੁਲਿਸ ਵੱਲੋਂ ਵੀ ਆਪਣੀ ਜਿਹੜੀ ਸੇਵਾ ਨਿਭਾਈ ਜਾ ਰਹੀ ਆ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਅਵੇਅਰ ਕੀਤਾ ਜਾ ਰਿਹਾ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਕਵਰ ਕੀਤਾ ਜਾ ਰਿਹਾ। ਇਸੇ ਨਾਲ ਐਸਐਚਓ AJNALA ਸਾਡੇ ਨਾਲ ਮ- ਮੌਜੂਦ ਨੇ, ਆਪਾਂ ਗੱਲ ਕਰਾਂ। ਸਰ, ਕੀ ਕਹਿਣਾ ਚਾਹੁੰਦੇ ਹੋ, ਅ, ਕਿਸ ਤਰੀਕੇ ਨਾਲ ਜਿਹੜੀ ਮੇਨਟੇਨੈਂਸ ਕੀਤਾ ਜਾ ਰਿਹਾ ਟ੍ਰੈਫਿਕ ਨੂੰ?
ਲੋਹੜੀ ਦਾ ਫੈਸਟੀਵਲ ਕਰਕੇ ਆਵਾਜਾਈ ਦੇ ਵਿੱਚ ਜਿਹੜਾ ਵਾਧਾ ਹੋਇਆ, ਲੋਕ ਖਰੀਦਾ ਫਰੋਖਤ ਕਰਨ ਲਈ ਆ ਰਹੇ ਨੇ ਔਰ ਕਈ ਵਾਰੀ ਅਨਸੈਸਰੀ ਰਸ਼ ਆ, ਰੋਡ ਦੇ ਉੱਤੇ ਸੜਕਾਂ ਲਾ ਕੇ ਗੱਡੀਆਂ ਆਪਣੀਆਂ ਤੇ ਦੁਕਾਨਾਂ ਚਲੇ ਜਾਂਦੇ ਨੇ। ਇਹਨਾਂ ਨੂੰ ਅਵੇਅਰ ਵੀ ਕੀਤਾ ਹੈ ਤੇ ਅਸੀਂ ਚਲਾਨ ਵੀ ਇਹਨਾਂ ਦੇ ਕੱਟਣੇ ਜਿਹੜੇ ਸ਼ੁਰੂ ਕਰਤੇ ਆ ਤੇ ਸਾਰਿਆਂ ਨੂੰ ਵਾਰਨਿੰਗ ਆ ਵੀ ਇਹਨੂੰ ਟ੍ਰੈਫਿਕ ਨੂੰ ਨਿਯਮਤ ਤੇ ਸੁਚਾਰੂ ਚਲਾਉਣ ਲਈ ਸਾਡਾ ਜਿਹੜਾ ਸਹਿਯੋਗ ਦੇਣ।
ਪਰ ਜਿਸ ਤਰੀਕੇ ਨਾਲ ਕੱਲ ਲੋਹੜੀ ਹੈ, ਕੱਲ ਜ਼ਿਆਦਾ ਰਸ਼ ਹੋ ਜਾਣਾ, ਕੁਝ ਫਿਰ ਆਪਣੀਆਂ ਪੀਸੀਆਰ ਟੀਮਾਂ ਵੀ ਲਾਈਆਂ ਗਈਆਂ ਲੋਕਾਂ ਦੀ ਸੇਫਟੀ ਨੂੰ ਵੇਖਦੇ ਹੋਏ।
ਹਾਂ, ਸਾਡੀਆਂ ਪੀਸੀਆਰ ਜਿਹੜੀਆਂ ਵੈਨਸ ਨੇ ਉਹ ਵੀ ਚੱਲਦੀਆਂ ਨੇ, ਬਕਾਇਦਾ ਅਸੀਂ ਗਸ਼ਤ ਜਿਹੜੀ ਆ ਉਹ ਵਧਾਵਾਂਗੇ ਤਾਂ ਕਿ ਜਿਹੜਾ ਅਮਨ ਸ਼ਾਂਤੀਪੂਰਵਕ ਜਿਹੜਾ ਲੋਹੜੀ ਦਾ ਫੈਸਟੀਵਲ ਆ ਉਹ ਪਾਸ ਹੋ ਸਕੇ।
ਜਿਸ ਤਰੀਕੇ ਨਾਲ ਵੇਖਦੇ ਹੋ ਕਿ ਚਾਈਨਾ ਡੋਰ ਦਾ ਵੀ ਪ੍ਰਕੋਪ ਆ, ਉਸ ਤਰੀਕੇ ਨਾਲ ਲੋਕ ਜਿਹੜੇ ਨੇ ਕੋਠਿਆਂ ਤੇ ਕਿਤੇ ਨਾ ਕਿਤੇ ਨੌਜਵਾਨ ਗੁੱਡੀਆਂ ਉਡਾਉਣਗੇ, ਭਾਵੇਂ ਕਿ ਉਹ ਚੋਰੀ ਲਿਆ ਕੇ ਡੋਰ ਨੂੰ ਉਡਾਉਣਗੇ, ਉਹਨਾਂ ਵਾਸਤੇ ਵੀ ਕੋਈ ਸਖਤੀ ਕਰਨ ਦਾ ਕੀਤਾ ਗਿਆ?
ਹਾਂ, ਬਿਲਕੁਲ ਸਾਰੇ ਅਵੇਅਰ ਨੇ। ਇਹਦੇ ਵਿੱਚ ਬਹੁਤ ਸਾਰੀ ਪਨਿਸ਼ਮੈਂਟ ਜਿਹੜੀ ਆ ਹੁਣ ਜਿਹੜਾ ਉਹਦੇ ਵਿੱਚ ਆਪਣਾ ਪਨਿਸ਼ਮੈਂਟ ਜਿਹੜੀ ਆ ਵਧਾਈ ਗਈ ਆ, ਲੋਕਾਂ ਨੂੰ ਸਾਰਾ ਪਤਾ ਆ। ਬਹੁਤ ਘੱਟ ਤੁਸੀਂ ਦਿਖਾਈ ਨਹੀਂ ਦੇ ਰਿਹਾ ਕਿਤੇ ਕਾਸ਼ ਦੇ ਵਿੱਚ ਕੋਈ ਪਤੰਗ ਉੱਡ ਰਹੀ ਆ। ਦੁਕਾਨਾਂ ਦੇ ਉੱਤੇ ਜਿੱਥੇ ਸਾਨੂੰ ਕਦੇ ਸ਼ਿਕਾਇਤ ਮਿਲਦੀ ਅਸੀਂ ਜਾਂਦੇ ਹਾਂ, ਪਰ ਕੋਈ ਅਜੇ ਤੱਕ ਇਹੋ ਜਿਹਾ ਮਾਮਲਾ ਸਾਹਮਣੇ ਨਹੀਂ ਆਇਆ।
ਪਰ ਜਿਸ ਤਰੀਕੇ ਨਾਲ ਕੱਲ੍ਹ ਦਾ ਦਿਨ ਆ, ਕਿਉਂਕਿ ਪਤੰਗਬਾਜ਼ੀ ਜ਼ਿਆਦਾ ਕੱਲ੍ਹ ਹੋਣੀ ਆ, ਕੱਲ੍ਹ ਹੀ ਕਿਤੇ ਨਾ ਨੌਜਵਾਨਾਂ ਨੇ ਨਿਕਲਣਾ, ਡੀਜੇ ਲੱਗਣੇ ਆ, ਸ਼ੋਰ ਸ਼ਰਾਬਾ ਹੋਣਾ, ਨਾਲ ਲੋਕਾਂ ਨੇ ਪਤੰਗਬਾਜ਼ੀ ਵੀ ਕਰਨੀ ਆ, ਤੇ ਉਹਨਾਂ ਨੂੰ ਵੀ ਕਿਤੇ ਨਾ ਘਰਾਂ 'ਚ ਵੀ ਕੋਈ ਰੇਡ ਕੀਤੀਆਂ ਜਾਣਗੀਆਂ ਜਿਹੜੇ ਨੌਜਵਾਨ ਪ- ਚਾਈਨਾ ਡੋਰ ਨਾਲ ਉਡਾਉਣਗੇ, ਕੋਈ ਡਰੋਨ ਵਾਲੀ ਸੇਵਾ ਵੀ ਕਿਤੇ ਨਾ ਕਿਤੇ ਲਈ ਜਾਊਗੀ?
ਨਹੀਂ, ਕਾਨੂੰਨ ਆਪਣਾ ਰਾਹ ਅਖਤਿਆਰ ਕਰੇਗਾ। ਕਾਨੂੰਨ ਦੇ ਅਨੁਸਾਰ ਜੇ ਕੋਈ ਸਾਨੂੰ ਇਹੋ ਜਿਹਾ ਹੁੱਲੜਬਾਜ਼ ਜਾਂ ਜਿਹੜਾ ਕਾਨੂੰਨ ਦੀ ਅਵਗਿਆ ਕਰਦਾ ਪਾਇਆ ਜਾਊਗਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਔਰ ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਉਹ ਅਪੀਲ ਕਰਨੀ ਚਾਹੁੰਦੇ ਖੁਸ਼ੀ ਦੇ ਨਾਲ ਸ਼ਾਂਤੀਪੂਰਵਕ ਜਿਹੜਾ ਹਰ ਫੈਸਟੀਵਲ ਦਾ ਇਹਦਾ ਇੰਜੋਏ ਕਰਨ ਤੇ ਕਿਸੇ ਕੰਮ ਦਾ ਜਿਹੜਾ ਉਹ ਸਰਕਾਰੀ ਜੋ ਕਾਨੂੰਨ ਦੀ ਅਵਗਿਆ ਨਾ ਕਰਨ।
ਠੀਕ ਹੈ ਜੀ। ਲਗਾਤਾਰ ਤੁਹਾਨੂੰ ਮਿਲਾ ਰਹੇ ਸੀਗੇ ਐਸਐਚਓ ਸੁਖਜਿੰਦਰ ਸਿੰਘ ਖਹਿਰਾ ਜੀ ਨਾਲ, ਜਿਨ੍ਹਾਂ ਨੇ ਕਿ ਦੱਸਿਆ ਕਿ ਅ, ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਕਿਸੇ ਤਰ੍ਹਾਂ ਦਾ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਨਾ ਲੈਣ, ਜੋ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਸ ਲੋਹੜੀ ਦੇ ਫੈਸਟੀਵਲ ਨੂੰ ਮਨਾਇਆ ਜਾਵੇ ਅਤੇ ਇਸ ਤਿਉਹਾਰ ਨੂੰ ਹੋਰ ਦੁੱਗਣਾ ਚੁਗਣਾ ਵਧੀਆ ਬਣਾਇਆ ਜਾਵੇ। ਬਾਕੀ ਅਸੀਂ ਵੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਨੌਜਵਾਨ ਕਿੰਨੇ ਕੁ ਅਵੇਅਰ ਹੁੰਦੇ ਨੇ ਅਤੇ ਇਸ ਤਿਉਹਾਰ ਨੂੰ ਪਿਆਰ ਮੁਹੱਬਤ ਨਾਲ ਮਨਾਉਂਦੇ ਨੇ। ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। AJNALA ਤੋਂ ਜਗਜੀਤ ਸਿੰਘ ਦੀ ਰਿਪੋਰਟ।